ਪੰਜਾਬ ਸਰਕਾਰ ਵੱਲੋਂ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। ਉਹਦੀ ਲੜੀ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਆਪਰੇਸ਼ਨ ਪ੍ਰਹਾਰ ਦਾ ਜਿਹੜਾ ਐਲਾਨ ਕੀਤਾ ਗਿਆ ਹੈ ਜਿਹਦੇ ਤਹਿਤ ਆਰਗੇਨਾਈਜ਼ਡ ਕ੍ਰਿਮੀਨਲਸ ਉਹਨਾਂ ਦਾ ਸਾਥ ਦੇਣ ਵਾਲੇ ਉਹਨਾਂ ਦੇ ਐਸੋਸੀਏਟਸ ਅਤੇ ਉਹ ਫੈਮਿਲੀ ਮੈਂਬਰਸ ਜੋ ਇਸ ਕ੍ਰਾਈਮ ਦੇ ਵਿੱਚ ਉਹਨਾਂ ਦੇ ਨਾਲ ਇਨਵੋਲਡ ਹਨ ਜਾਂ ਉਹਨਾਂ ਨੂੰ ਪਨਾਹ ਦਿੰਦੇ ਹਨ ਜਾਂ ਉਹਨਾਂ ਨੂੰ ਕਿਸੇ ਵੀ ਤਰੀਕੇ ਦਾ ਸਪੋਰਟ ਦਿੰਦੇ ਹਨ ਇਹ ਸਾਰਿਆਂ ਦੇ ਖਿਲਾਫ ਸਖਤ ਮੁਹਿੰਮ ਜਿਹੜੀ ਚਲਾਈ ਜਾ ਰਹੀ ਹੈ। ਇਹਨਾਂ ਦਾ ਪੂਰਾ ਦਾ ਪੂਰਾ ਨੈਟਵਰਕ ਆਪਰੇਸ਼ਨਲ ਵਾਲਾ ਨੈਟਵਰਕ ਉਹਦੇ ਨਾਲ ਜਿਹੜਾ ਸਪੋਰਟ ਸਿਸਟਮ ਦਾ ਨੈਟਵਰਕ ਹੈ ਸਾਰੇ ਕ੍ਰਿਮੀਨਲ ਨੈਟਵਰਕ ਨੂੰ ਡਿਸਰਪਟ ਕਰਨ ਲਈ ਆਪਰੇਸ਼ਨ ਪ੍ਰਹਾਰ ਜਿਹੜਾ ਪੂਰੇ ਪੰਜਾਬ ਭਰ ਤੇ ਚਲਾਇਆ ਜਾ ਰਿਹਾ ਹੈ ਤੇ ਇਦਾਂ ਹੀ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਵੀ ਬੜੀ ਸ਼ਕਤੀ ਨਾਲ ਆਪਰੇਸ਼ਨ ਪ੍ਰਹਾਰ ਦੇ ਤਹਿਤ ਆਰਗੇਨਾਈਜ਼ਡ ਕ੍ਰਿਮੀਨਲਸ ਦੇ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ ਕੱਲ ਤੋਂ ਲੈ ਕੇ ਅੱਜ ਤੱਕ ਅ ਅਸੀਂ 113 ਬੰਦੇ ਜੋ ਕਿ ਸਾਡੇ ਲਿਸਟਡ ਸੀਗੇ ਜਿਹੜੇ ਕਿ ਜਿਨ੍ਹਾਂ ਤੇ ਪਹਿਲਾਂ ਵੀ ਤਿੰਨ ਤੋਂ ਜਾਂ ਤਿੰਨ ਤੋਂ ਵੱਧ ਸੰਗੀਨ ਮੁਕਦਮੇ ਦਰਸਨ ਜਾਂ ਪਹਿਲਾਂ ਵੀ ਉਹਨਾਂ ਨੇ ਜਿਹੜੀ ਅਪਰਾਧਿਕ ਗਤੀਵਿਧੀਆਂ ਵਿੱਚ ਹਿੱਸਾ ਲਿਆ ਹੈਗਾ ਜਾਂ ਉਹਨਾਂ ਨੂੰ ਸ਼ਹਿ ਦਿੱਤੀ ਹੈ ਇਦਾਂ ਦੇ 113 ਬੰਦੇ ਅਸੀਂ ਜਿਹੜੇ ਰਾਉਂਡ ਅਪ ਕੀਤੇ ਹਨ ਉਹਨਾਂ ਨਾਲ ਲੁੰਗਾਈ ਨਾਲ ਉਹਨਾਂ ਦੀ ਤਫ਼ਤੀਸ਼ ਕੀਤੀ ਗਈ ਹੈ ਇਹਨਾਂ ਵਿੱਚੋਂ ਅਸੀਂ 53 ਲੋਕਾਂ ਦੀ ਜਿਹੜੀ ਅਰੈਸਟ ਵੀ ਪਾਈ ਹੈ ਜਿਹੜੇ ਵੱਖ-ਵੱਖ ਮੁਕਦਮੇ 'ਚ ਵਾਂਟਡ ਸੀ ਭਗੋੜੇ ਸੀ ਜਾਂ ਜਿਵੇਂ ਕਿ ਸੰਗੀਨ ਮੁਕਦਮੇ ਹੋ ਗਿਆ ਇਰਾਦਾ ਕਤਲ ਹੋ ਗਿਆ ਜਾਂ ਕਿਸੇ ਡਕੈਤੀ ਦੇ ਵਿੱਚ ਵੌਂਟਡ ਸੀ ਜਾਂ ਕਿਸੇ ਫਾਇਰਿੰਗ ਕੇਸ 'ਚ ਵੌਂਟਡ ਸੀ ਉਹਨਾਂ ਦੀ ਵੀ ਇਸ ਡਰਾਈਵ ਤਹਿਤ ਜਿਹੜੀ ਗ੍ਰਿਫਤਾਰੀ ਕਰਕੇ ਉਹਨਾਂ ਦੀ ਅਰੈਸਟ ਕੀਤੀ ਗਈ ਹੈ ਤੇ ਪੰਜਾਬ ਸਰਕਾਰ ਵੱਲੋਂ ਗੈਂਗਸਟਰਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਹੀ ਕੰਮ ਚੱਲਦਾ ਰਹੂਗਾ ਪੰਜਾਬ ਸਰਕਾਰ ਨੇ ਜਿਹੜਾ ਐਂਟੀ ਗੈਂਗਸਟਰ ਹੈਲਪਲਾਈਨ ਵੀ ਲਾਂਚ ਕੀਤੀ ਹੈਗੀ ਹੈ ਉਹ ਵੀ ਅਸੀਂ ਡਿਟੇਲ ਤੁਹਾਡੇ ਨਾਲ ਸ਼ੇਅਰ ਕਰ ਦਿੰਨੇ ਆ ਇਹਦੇ ਨਾਲ-ਨਾਲ ਮੈਂ ਲੋਕਾਂ ਨੂੰ ਇਹ ਵੀ ਕਹਿਣਾ ਚਾਹਵਾਂਗਾ ਕਿ ਇਹ ਹੈਲਪਲਾਈਨ ਦੇ ਉੱਤੇ ਵੱਧ ਤੋਂ ਵੱਧ ਦੀ ਵਰਤੋਂ ਕਰੋ ਜੋ ਵੀ ਅ ਇਦਾਂ ਹੀ ਸਾਨੂੰ ਟਿਪ ਦਿੰਦਾ ਹੈ ਜਿਹਦੇ ਉੱਤੇ ਜਿਹੜਾ ਸਬੰਧਿਤ ਗੈਂਗਸਟਰ ਹੈ ਜਾਂ ਕ੍ਰਿਮੀਨਲ ਹੈਗਾ ਹੈ ਉਹ ਅਰੈਸਟ ਹੁੰਦਾ ਹੈਗਾ ਤੇ ਪੰਜਾਬ ਸਰਕਾਰ ਵੱਲੋਂ 10 ਲੱਖ ਰੁਪਏ ਤੱਕ ਦਾ ਇਨਾਮ ਐਲਾਨਿਆ ਗਿਆ ਹੈ ਤੇ ਉਹ ਐਲਾਨਦੇ ਭਾਗੀਦਾਰ ਤੁਸੀਂ ਹੋਵਗੇ ਮੈਂ ਸਮੁੱਚੀ ਪਬਲਿਕ ਸਮੁੱਚੀ ਸੰਗਤ ਨੂੰ ਮੈਂ ਬੇਨਤੀ ਕਰਦਾ ਕਿ ਆਓ ਆਪਾਂ ਹੱਲਾ ਮਾਰੀਏ ਤੇ ਆਹ ਆਰਗੇਨਾਈਜ਼ਡ ਕ੍ਰਾਈਮ ਤੇ ਕ੍ਰਿਮੀਨਲਸ ਦੇ ਖਿਲਾਫ ਤਾਵਾ ਮਾਰੀਏ ਤੇ ਇਹ ਜਿਹੜਾ ਕੋੜ ਸਾਡੇ ਸਮਾਜ 'ਚ ਆਇਆ ਹੈਗਾ ਇਹਦਾ ਖਤਮਾ ਕਰਨ ਵਿੱਚ ਪੰਜਾਬ ਸਰਕਾਰ ਨਾਲ ਮੋਢੇ ਤੋਂ ਮੋਢਾ ਲਾ ਕੇ ਚੱਲੀ ਹੈ ਸਰ ਜਿਲ੍ਹੇ ਦੇ ਵਿੱਚ ਕਿੰਨੇ ਇੱਕ ਇਸ ਟਾਈਮ ਗੈਂਗਸਟਰ ਜਿਹੜੇ ਆ ਉਹ ਮੌਜੂਦ ਆ ਜਿਹੜੇ ਕਿ ਫੋਟੀਆਂ ਵੀ ਮੰਗਦੇ ਰਹੇ ਆ ਤੇ ਕੁਝ ਹੈ ਤੇ ਬਾਰੇ ਜਾਣਕਾਰੀ ਆ ਜਿਹੜਾ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਮੈਂ ਦੱਸਣਾ ਚਾਹਾਂਗਾ ਕਿ ਅਸੀਂ ਤਕਰੀਬਨ 80% ਕੇਸਸ ਆਲਰੇਡੀ ਅਸੀਂ ਟ੍ਰੇਸ ਕਰ ਚੁੱਕੇ ਹਾਂ ਪਿਛਲੇ ਸਾਲ ਜੋ ਫਾਇਰਿੰਗ ਇਨਸੀਡੈਂਟ ਸੀਗੇ ਉਹਦੇ ਵਿੱਚ ਅਸੀਂ 95% ਤੋਂ ਵੱਧ ਅਸੀਂ ਟ੍ਰੇਸ ਵੀ ਕੀਤੇ ਤੇ ਉਹਨਾਂ ਚ ਅਸੀਂ ਅਰੈਸਟ ਵੀ ਕੀਤੀ ਹੈ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਕੋਈ ਐਸਐਚ ਜਿਹੜੇ ਕ੍ਰਿਮੀਨਲ ਗੈਂਗਸ ਐ ਅਸੀਂ ਆਈਡੈਂਟੀਫਾਈ ਕਰ ਲਏ ਹਨ ਤੇ ਉਹਨਾਂ ਦੇ ਜਿਹੜੇ ਐਸੋਸੀਏਟਸ ਐ ਅਸੀਂ ਉਹਨਾਂ ਦੀ ਲਿਸਟਿੰਗ ਵੀ ਕੀਤੀ ਹੈ ਤੇ ਉਹਨਾਂ ਤੇ ਕੰਟੀਨਿਊਸਿਟੀ ਦੀ ਰੇਟ ਵੀ ਚੱਲ ਰਹੀ ਹੈ ਰ ਵਾਂਟਡ ਕਿੰਨੇ ਕਿਲੇ ਆ ਵਾਂਟਡ ਲਿਸਟ ਸੀ ਡਾਇਨਾਮਿਕ ਹੁੰਦੀ ਹੈ ਅਸੀਂ ਰੋਜ਼ ਉਹਨੂੰ ਰਿਫਾਈਨ ਕਰਦੇ ਆ ਤੇ ਜਿਵੇਂ ਕਿ ਮੈਂ ਦੱਸਿਆ ਅਸੀਂ 113 ਬੰਦੇ ਕੱਲ ਤੋਂ ਅਸੀਂ ਰਾਉਂਡ ਅਪ ਕਰ ਚੁੱਕੇ ਆ ਉਹਨਾਂ ਦੀ ਵੈਰੀਫਿਕੇਸ਼ਨ ਵੀ ਚੱਲ ਰਹੀ ਹੈ ਉਹਨਾਂ ਦਾ ਸਰ ਤਰੀਕੇ ਨਾਲ ਐਨਾਲਿਸਿਸ ਵੀ ਚੱਲ ਰਿਹਾ ਹੈਗਾ ਇਹਦੇ ਨਾਲ ਨਾਲ ਆਪਰੇਸ਼ਨ ਪ੍ਰਹਾਰ ਹਜੇ ਵੀ ਕੰਟੀਨਿਊ ਕਰ ਰਿਹਾ ਹੈਗਾ ਹਜੇ ਤੱਕ 53 ਰੈਸਟ ਅਸੀਂ ਕੀਤੀਆਂ ਕੱਲ ਤੋਂ ਜਿਹੜੇ ਕਿ سنگੀਨ ਮੁਕਦਮਿਆਂ ਦੇ ਵਿੱਚ ਕੀਤੀ ਹੈ ਉਹਦੇ ਨਾਲ ਨਾਲ ਆ ਜਿਹੜਾ ਹੁਣ ਵੀ ਆਪਰੇਸ਼ਨ ਜਿਹੜਾ ਕੰਟੀਨਿਊ ਹੋ ਰਿਹਾ ਹੈ ਤੇ ਸਾਨੂੰ ਪੂਰੀ ਉਮੀਦ ਹੈ ਕਿ ਹੋਰ ਵੀ ਆਪਾਂ ਜਿਹੜੇ ਵਾਂਟਡ ਕ੍ਰਿਮੀਨਲਸ ਹਨ ਉਹਨਾਂ ਦੀ ਅਰੈਸਟ ਕਰਾਂਗੇ। ਸੱਤ ਪਗੋੜੇ ਕਿੰਨੇ ਪਗੇ ਤੋੜੇ। ਪਗੋੜੇ ਵਿੱਚ 10 ਤੋਂ 15 ਪਗੋੜੇ ਹੈਗੇ ਜੋ ਵਾਂਟਡ ਸੀਗੇ ਸੱਤ। ਜਿਹੜੇ ਵਤੀਸ਼ ਜਾ ਚੁੱਕੇ ਉਹਨਾਂ ਲਈ ਕੀ ਸਰਕਾਰ ਪਹਿਲ ਕਦਮੇ ਕਰ ਰਹੀ ਹੈ? ਨਹੀਂ ਬਿਲਕੁਲ ਪੰਜਾਬ ਸਰਕਾਰ ਦਾ ਟੀਚਾ ਹੈਗਾ ਕਿ ਜੋ ਵੀ ਪੰਜਾਬ ਦੇ ਵਿੱਚ ਜੁਰਮ ਕਰਦਾ ਹੈ ਭਾਵੇਂ ਉਹ ਪੰਜਾਬ ਸਟੇਟ ਦਾ ਹੋਏ ਦੋਸ਼ੀ ਭਾਵੇਂ ਆਊਟ ਆਫ ਸਟੇਟ ਦਾ ਹੋਏ ਪਰ ਭਾਵੇਂ ਆਊਟ ਆਫ ਕੰਟਰੀ ਦਾ ਹੋਏ। ਤਾਂ ਸਰਕਾਰ ਕੋਈ ਵੀ ਪਹਿਲੂ ਜਿਹੜਾ ਨਹੀਂ ਛੱਡੂਗੀ ਕਿ ਜਿਹੜਾ ਦੋਸ਼ੀ ਹੈ ਉਹਨੂੰ ਆ ਕੇ ਕਾਨੂੰਨ ਦਾ ਜਿਹੜਾ ਸਾਹਮਣਾ ਕਰਨਾ ਪਵੇ ਤੇ ਇਹਦੇ ਪ੍ਰਤੀ ਜਿਹੜਾ ਪੰਜਾਬ ਸਰਕਾਰ ਵੱਲੋਂ ਇੱਕ ਆਫਟੈਕ ਸੈਲਵੀ ਐਸਟੈਬਲਿਸ਼ ਕੀਤਾ ਗਿਆ ਹੈ ਜੋ ਕਿ ਸਪੈਸਿਫਿਕਲੀ ਇਹੀ ਦੇਖੂਗਾ ਕਿ ਜੋ ਕ੍ਰਿਮੀਨਲਸ ਬਾਹਰ ਬਹਿ ਕੇ ਬਾਹਲੇ ਦੇਸ਼ਾਂ 'ਚ ਬਹਿ ਕੇ ਸਾਡੇ ਪੰਜਾਬ ਸੂਬੇ ਦੇ ਵਿੱਚ ਜਿਹੜੀ ਗੈਰ ਕਾਨੂੰਨੀ ਗਤੀਵਿਧੀਆਂ ਕਰਾ ਰਹੇ ਹਨ ਉਹਨਾਂ ਨੂੰ ਵਾਪਸ ਲਿਆ ਕੇ ਕਾਨੂੰਨ ਦਾ ਸਾਹਮਣਾ ਕਰਨਾ ਪਵੇ ਇਹਦੇ ਤੇ ਖਾਸ ਜਿਹੜਾ ਫੋਕਸ ਕੀਤਾ ਜਾ ਰਿਹਾ ਸਰ ਅੱਜ ਦੀ ਕੋਈ ਪ੍ਰੋਪਰਟੀ ਹੈ ਨੇ ਬਿਲਕੁਲ ਅੱਜ ਸਵੇਰ ਤੋਂ ਅਸੀਂ ਅ ਕੱਲ ਦੇ ਆਪਰੇਸ਼ਨ ਚ ਅਸੀਂ ਦੋ ਜਿਹੜੀ ਸੋਫਿਸਟੀਕੇਟਿਡ ਪਿਸਟਲਸ ਰਿਕਵਰ ਕੀਤੀਆਂ ਐ ਇਹਦੇ ਨਾਲ ਨਾਲ ਕੁਝ ਅਸੀਂ ਚੋਰ ਫੜੇ ਆ ਉਹਨਾਂ ਤੋਂ ਜਿਹੜਾ ਚੋਰੀ ਦਾ ਸਮਾਨ ਹੋ ਗਿਆ ਜਿੱਦਾਂ ਕਿ ਸੋਨੇ ਦੀ ਚੇਨ ਹੋ ਗਈਆਂ ਕੁਝ ਚੋਰਾ ਤੋਂ ਅਸੀਂ ਮੋਟਰਸਾਈਕਲਸ ਰਿਕਵਰ ਕੀਤੇ ਹਨ ਤੇ ਇਦਾਂ ਦੀ ਕਾਫੀ ਰਿਕਵਰੀs ਹੈਗੀ ਐ ਐਨਡੀਪੀਐਸਟੀ ਕਾਫੀ ਰਿਕਵਰੀ ਹੋਈ ਐ ਤੇ ਇਹਦਾ ਕੰਸੋਲਿਡੇਟਿਡ ਤੁਹਾਨੂੰ ਅਸੀਂ ਜਦੋਂ ਆਪਰੇਸ਼ਨ ਕਲਮੀਨੇਟ ਕਰਤਾ ਹੈ ਤੁਹਾਡੇ ਨਾਲ ਸ਼ੇਅਰ ਕਰ ਲਾਂਗੇ